ਹਾਂਜੀ ਮਿੱਤਰੋ, ਜਿਵੇਂ ਤੁਹਾਨੂੰ ਕਿਹਾ ਸੀ ਆਪਾਂ ਬਲੌਗ ਨਹੀਂ ਸਟਾਰਟ ਕਰਾਂਗੇ, ਤਾਂ ਨਵੇਂ ਸਾਲ 'ਚ ਆਪਾਂ ਕਰ ਚੁੱਕੇ ਆਲਮੋਸਟ। ਤੇ ਅੱਜ 1 ਤਰੀਕ ਹੈ ਤੇ ਆਪਾਂ ਨੇ ਕੱਲ੍ਹ ਨੂੰ ਗੇੜੇ ਤੇ ਜਾਣਾ। ਵੈਸੇ ਮੈਂ ਟਰੱਕ ਡਰਾਈਵਿੰਗ ਕਰਦਾ ਕੈਨੇਡਾ ਦੇ ਵਿੱਚ ਤੇ ਮੋਸਟਲੀ USA ਹੁੰਦਾ, ਕਈ ਵਾਰੀ ਲੋਕਲ ਮਤਲਬ ਕੈਨੇਡਾ ਵਾਈਡ ਵੀ ਚਲੇ ਜਾਂਦਾ। ਤੇ ਅੱਜ ਹੈਗੀ 1 ਤਰੀਕ। ਅੱਜ ਮੈਂ ਸੋਚਿਆ ਪਹਿਲਾਂ ਟਰੱਕ ਜਾ ਕੇ ਆਪਣਾ ਸੈਟਿੰਗ ਕਰੀਏ ਥੋੜ੍ਹਾ ਜਿਹਾ, ਜਿਵੇਂ ਸਮਾਨ ਸਮੂਨ ਰੱਖਿਆ ਹੀ ਹੈ ਨਾ, ਬੈੱਡ ਸ਼ੀਟ ਵਿਛਾ ਕੇ ਕੰਬਲ ਵਗੈਰਾ ਰੱਖ ਦਈਏ ਅੰਦਰ, ਪ੍ਰੋਪਰ ਸੈੱਟ ਕਰਦੇ। ਕੱਲ੍ਹ ਨੂੰ ਸਟਾਰਟ ਕਰਨ ਮੇਰੇ ਥੋੜ੍ਹਾ ਔਖਾ ਨਹੀਂ ਹੋਊਗਾ, ਫਿਰ ਘੱਟ ਟਾਈਮ ਲੱਗੂਗਾ। ਤੇ ਬਸ ਗੱਡੀ ਆਪਣੀ ਫਰੋਜ਼ ਹੋਈ ਪਈ ਆ ਕਾਫੀ ਜ਼ਿਆਦਾ। ਹੁਣ ਥੋੜ੍ਹਾ ਸਟਾਰਟ ਕਰਦੇ ਹਾਂ ਆਪਾਂ। ਰੇਟ ਪੂਰਾ ਫਿੱਟ, ਅੰਦਰੋਂ ਕੱਪੜੇ ਕੁੱਪੜੇ ਵਧੀਆ ਪਾ ਕੇ ਗਰਮ। ਬਸ ਅੱਜ ਧੁੱਪ ਨਿਕਲੀ ਆ, ਪਰ ਧੁੱਪ ਤੇ ਨਾ ਜਾਇਓ, ਬਹੁਤ ਠੰਡੀ ਹਵਾ ਚੱਲ ਰਹੀ ਆ। ਕੱਲ੍ਹ ਥੋੜ੍ਹੀ ਮੈਨੂੰ ਠੰਡੀ ਹਵਾ ਲੱਗ ਗਈ ਇੱਕਦਮ ਤੇ ਪ੍ਰੋਬਲਮ ਜਿਹੀ ਆ ਗਈ ਸੀ, ਪਰ ਚਲੋ ਕੋਈ ਨਹੀਂ। ਹੁਣ ਆਪਾਂ ਅੱਜ ਸਟਾਰਟ ਕਰਦੇ ਹਾਂ ਕੰਮ ਤੇ ਜਾਂਦੇ ਹਾਂ ਯਾਰਡ 'ਚ, ਸੈਟਿੰਗ ਕਰਕੇ ਆਉਣੀ ਆ। ਡਾਕੂਮੈਂਟ ਤਾਂ ਆਪਾਂ ਜਿੱਦੇ ਆਏ ਸੀ ਉਸ ਦਿਨ ਰੈਡੀ ਕਰ ਦਿੱਤੇ ਸੀ, ਸੈਟਰਡੇ ਨੂੰ ਹੀ, ਪਰ ਚਲੋ ਅੱਜ ਆਪਾਂ ਸਾਰਾ ਪ੍ਰੋਪਰ ਸੈੱਟ ਕਰਦੇ ਹਾਂ। ਇਹ ਗੱਡੀ ਨੂੰ ਚਲਾ ਕੇ ਰੱਖਣਾ ਪਊਗਾ ਆਪਾਂ ਨੂੰ ਘੱਟੋ ਘੱਟ 10 ਕੁ ਮਿੰਟ, ਤੇ ਜਦ ਤੱਕ ਆਹ ਖੁਰਦੀ ਨਹੀਂ ਹੈਗੀ, ਜੰਮੀ ਪਈ ਆ ਉੱਪਰ ਨਾ ਸਨੋ ਵਾਲੀ, ਉਦੋਂ ਤੱਕ ਆਪਾਂ ਚਲਾਉਂਦੇ ਨਹੀਂ ਹੈਗੇ। ਵਧੀਆ ਸਾਫ਼ ਸੁਫ ਕਰਕੇ ਚੱਲਾਂਗੇ। ਤੇ ਇੱਕ ਮੁੰਡਾ ਅੱਜ ਨਾ ਪਿੰਡ ਤੋਂ ਮੁੰਡਾ ਸੀ, ਮਤਲਬ ਨਾਲ ਪਿੰਡੋਂ ਸਿੰਬੜ ਤੋਂ, ਉਹ ਡੈਡੀ ਦੇ ਦੋਸਤ ਦਾ ਮੁੰਡਾ ਸੀ, ਉਹਨੂੰ ਸਮਾਨ ਦੇਣਾ ਥੋੜ੍ਹਾ ਜਿਹਾ, ਤੇ ਜਿਹੜਾ ਉਹ ਲੈ ਕੇ ਆਏ ਸੀ। -7 ਸ਼ੋ ਕਰ ਰਿਹਾ ਇਸ ਟਾਈਮ, ਪਰ ਫੀਲ ਲਾਈਕ ਤਾਂ ਕਾਫੀ ਹੋਊਗਾ। ਦੇਖਦੇ ਹਾਂ ਸਨੋ ਕਿੰਨੀ ਕੁ ਹਾਰਡ ਆ ਯਾਰ, ਨਹੀਂ ਤਾਂ ਕੰਮ ਕਰਨ ਕਰਨੀ ਪੈਣੀ। ਨਹੀਂ ਠੀਕ ਆ, ਸੌਫਟ ਆ। ਹਾਂ ਠੀਕ ਆ, ਮੈਨੂੰ ਐਸੀ ਜੰਮੀ ਹੋਣੀ, ਪਰ ਠੀਕ ਆ, ਸੌਫਟ ਆ, ਛੇਤੀ ਠੀਕ ਹੋ ਜਾਊਗਾ ਤਾਂ। ਧਨੁਸ਼ ਇਹ ਡਿੱਗੀ ਭਰੀ ਪਈ ਕਾਫੀ। ਸਾਰਾ ਸਮਾਨ ਪਿਆ ਅੱਜ, ਸਾਰੇ ਟੂਲ ਵਗੈਰਾ ਹੋ ਗਏ, ਜੋ ਵੀ ਆਪਾਂ ਨੂੰ ਟਰੱਕ ਤੇ ਸਮਾਨ ਚਾਹੀਦਾ, ਸੇਫਟੀ ਸ਼ੂਜ਼ ਪਏ ਨੇ ਨਾ, ਸਾਰਾ ਕੁਝ ਟਰੱਕ 'ਚ ਆਪਾਂ ਰੱਖ ਲਾਂਗੇ ਅੱਜ। ਟਰੱਕ ਦੇ ਸਾਫ ਸਫਾਈ ਸਮਾਨ, ਟਿਫਨ ਵੀ ਪਏ ਨੇ ਤੇ ਟੂਲ ਵਗੈਰਾ ਵੀ ਪਏ ਨੇ, ਡਸਟਬਿਨ ਵੀ ਪਿਆ, ਗਰੋਸਰੀ ਵਾਲੇ ਵੀ ਪਏ ਨੇ। ਬਸ ਠੀਕ ਆ, ਕਾਫੀ ਕੁਝ ਪਿਆ ਬਸ। ਸਨੋ ਬ੍ਰਸ਼ ਕਰੇ ਸੀ, ਲੱਭ ਗਿਆ, ਲੱਭ ਗਿਆ।
ਇਹ ਤੋਂ ਵਧੀਆ ਕਿ ਜਿੰਨੇ ਚਿਰ 'ਚ ਹੱਥ ਠਰਨਗੇ, ਓਨਾ ਚਿਰ 'ਚ ਆਪਾਂ ਸਾਫ਼ ਸੂਫ ਕਰ ਦੇਣਾ ਸਾਰਾ ਕੁਝ। ਹੱਥ ਨਾਲ ਲਾਲ ਹੋ ਗਿਆ ਬਹੁਤ ਜ਼ਿਆਦਾ, ਠਰੇ ਪਏ ਨੇ ਪੂਰੇ। ਵੀ ਲੈ ਲਿਆ। ਆਹ ਮੁੰਡੇ ਦਾ ਸਮਾਨ ਹੈ ਜੀ, ਜੋਤ ਨਾ ਮੁੰਡੇ ਦਾ, ਤੇ ਇਹ 'ਚ ਆਪਣੇ ਵਾਰਮਰ ਵਗੈਰਾ, ਲੋਈ ਵਗੈਰਾ। ਤੇ ਆਪਾਂ ਵੈਸੇ ਸ਼ੁਰੂਆਤ ਕਰਦੇ ਹੁੰਦੇ ਹਰ ਰੋਜ਼ ਜਦੋਂ ਵੀ ਗੱਡੀ 'ਚ ਬਹਿੰਦੇ ਹੁੰਦੇ ਹਾਂ ਮਾਤਾ ਦੇ ਗੀਤਾਂ ਤੋਂ, ਚਿੰਤਪੁਰਨੀ ਮਾਤਾ ਦੇ ਸ਼ਬਦਾਂ ਤੋਂ ਆਪਾਂ ਸਟਾਰਟ ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਸਾਰੀ ਸਨੋ ਜੰਮੀ ਹੋਈ ਹੈ, ਹਜੇ ਆਹੀ ਰਹੂਗਾ ਇਹ 2-3 ਮਹੀਨੇ, ਫਿਰ ਠੀਕ ਹੋ ਜਾ ਕੇ। ਪੂਰੇ ਚਮਕ ਰਿਹਾ ਰੋਡ। ਕਈ ਵਾਰ ਇੱਥੇ ਬਲੈਕ ਆਈਸ ਜੰਮੀ ਹੁੰਦੀ ਹੈ ਬਹੁਤ ਜ਼ਿਆਦਾ। ਇਹ ਥੋੜ੍ਹਾ ਜਿਹਾ ਅੰਦਰ ਦੀ ਰੋਡ ਆ ਗਿਆ ਤੇ ਵਧੀਆ ਹੈ ਨਾ, ਕਾਫੀ ਬੰਗਲੋ ਟਾਈਪ ਘਰ ਨੇ ਪੂਰੇ ਪ੍ਰੋਪਰ ਖੁੱਲੇ ਏਰੀਏ 'ਚ, ਜਿਵੇਂ ਆਪਣੇ ਖੇਤਾਂ 'ਚ ਹੁੰਦੇ ਨੇ। ਪੂਰੀ ਚਾਦਰ ਵਿਛੀ ਪਈ ਆ ਨਾ ਪੂਰੀ ਸਨੋ ਦੀ ਸਾਰੇ ਕਿਤੇ। ਤੇ ਆਪਣੇ ਬੈਰੀਅਰ ਤਾਂ ਹੁੰਦੇ ਨੇ ਜਿਵੇਂ ਨਾ, ਇਹ ਸੈਂਸਰ ਬੇਸਡ ਹੁੰਦੇ ਨੇ ਆਹ ਵਾਲੇ। ਜਦੋਂ ਟ੍ਰੇਨ ਕਿਤੇ ਇੱਕ ਪੋਜੀਸ਼ਨ ਤੇ ਆ ਜਾਂਦੀ ਹੈ ਕਿਲੋਮੀਟਰ ਪਿੱਛੇ, ਆਪੇ ਬੈਰੀਅਰ ਡਾਊਨ ਹੋ ਜਾਂਦੇ ਨੇ। ਤੇ ਬਸ ਫਿਰ ਹਾਂਜੀ ਵੀਰੇ, ਆਪਾਂ ਪਹੁੰਚ ਚੁੱਕੇ ਹਾਂ ਵਾਲਮਾਰਟ ਵਾਲੇ ਪਲਾਜ਼ੇ 'ਚ, ਤੇ ਉਹ ਜੋਤ ਬਾਈ ਜਿਹੜਾ ਉਰੇ ਆਊਗਾ ਤੇ ਆਪਾਂ ਉਹਨੂੰ ਸਮਾਨ ਹੈਂਡ ਓਵਰ ਕਰ ਦਾਂਗੇ ਜਿਹੜਾ ਅੰਕਲ ਜੀ। ਲਓ ਜੀ, ਉਹ ਆ ਰਿਹਾ ਜੋਤ ਬਾਈ, ਤੇ ਮੈਨੂੰ ਗੱਡੀ ਆ, ਹਾਂ ਜੋਤ ਬਾਈ ਆ ਤੇ ਲੈ ਸਮਾਨ ਦੇ ਦੀ ਬਾਈ ਨੂੰ, ਫਿਰ ਆਪਾਂ ਕਰਦੇ ਹਾਂ ਗੱਲ। ਇਹ ਬਣਾ ਕੇ ਪਾਵਾਂਗੇ ਤੇਰੀ, ਅੰਕਲ ਨੂੰ ਕਹਿ ਦਾਂਗੇ, ਲਓ ਜੀ ਅੰਕਲ ਜੀ ਸਮਾਨ ਪਹੁੰਚਾ ਤਾ ਜੋਤ ਬਾਈ।
ਹਾਂਜੀ ਹਾਂ, ਡੈਡੀ ਆ ਗਿਆ ਸਵਾਲ।
ਹਾਂ ਠੀਕ ਹੈ, ਚੱਲ ਠੀਕ ਹੈ bro, ਕੋਈ ਨਹੀਂ ਕੋਈ ਨਹੀਂ, ਓਕੇ ਕੋਈ ਨਹੀਂ।
ਓਕੇ ਵੀਰੇ, thank you so much. Okay ਜੀ, ਓਕੇ, ਧੰਨਵਾਦ ਜੀ,
ਲਓ ਜੀ, ਆਪਾਂ ਪਹੁੰਚ ਗਏ ਆਪਣੇ ਯਾਰਡ SSP। Trailer ਕਈ ਭਰੇ ਪਏ ਨੇ।
ਇਹ ਹੈਗਾ ਸ਼ੰਟਰ ਟਰੱਕ, ਜਿਹੜਾ ਕਿ ਯਾਰਡ ਦੇ ਵਿੱਚ ਬਸ ਨਾ ਆਪਣੇ ਉਹਦੇ ਕੰਮ ਆਉਂਦਾ ਹੁੰਦਾ ਕਿ ਟ੍ਰੇਲਰ ਨੂੰ ਡੌਕ ਚੋਂ ਕੱਢ ਕੇ ਇੱਧਰ ਸਾਈਡ ਤੇ ਲਾਉਣ ਲਈ ਸੀ ਸ਼ਾਇਦ। ਹਾਂ ਮਿੱਤਰੋ, 16 ਅੱਸੀ ਆਪਣੇ ਟਰੱਕ ਦੀ ਯੂਨਿਟ ਆ। ਵਾਹਿਗੁਰੂ ਜੀ, ਜੈ ਮਾਤਾ ਦੀ। ਫਿਊਲ ਤਾਂ ਓਕੇ ਆ, ਭਰਾਉਣ ਦੀ ਲੋੜ ਨਹੀਂ ਹੈਗੀ। ਲਓ ਜੀ, ਓਕੇ ਹੋਇਆ ਕੰਮ ਘੱਟੋ ਘੱਟ। ਚਲੋ ਆਪਣਾ ਬਿਸਤਰਾ ਰੈਡੀ ਹੋ ਗਿਆ। ਹੁਣ ਆਪਾਂ ਸਮਾਨ ਉਰੇ ਰੱਖਣਾ, ਮਾਈਕ੍ਰੋਵੇਵ ਇੱਥੇ ਰੱਖਾਂਗੇ ਆਪਾਂ, ਡਾਕੂਮੈਂਟ ਵਗੈਰਾ ਉਰੇ ਆਪਣੇ ਲਾਈਵ ਡਾਕੂਮੈਂਟ ਹੋਇਆ ਕਰਨਗੇ ਉਹ, ਪਾਸਪੋਰਟ, ਪੀਆਰ ਕਾਰਡ, ਹੋਰ ਲੋਡ ਡਾਕੂਮੈਂਟ। ਇੱਧਰ ਆਪਾਂ ਰੱਖਾਂਗੇ ਸਾਫ ਸਫਾਈ ਦਾ ਸਮਾਨ। ਇੱਧਰ ਆਪਾਂ ਰੱਖ ਦਾਂਗੇ ਕੱਪੜੇ ਜਾਂ ਆਪਣੇ ਕੋਈ ਜਿਵੇਂ ਖਾਣ ਪੀਣ ਦਾ ਸਮਾਨ, ਜੇ ਆਪਾਂ ਟਰੱਕ ਕੁਛ ਬਣਾਉਣਾ ਹੋਇਆ ਕਰੂ ਹਨਾ। ਉੱਪਰ ਬਸ ਮਾੜਾ ਮੋਟਾ ਰੱਖ ਦਾਂਗੇ ਆਪਾਂ। ਫਲੋਰ ਮੈਟ ਵੀ ਨੇ ਆਪਣੇ ਕੋਲ, ਇਹ 'ਚ ਆਪਾਂ ਪੈਕ ਕੀਤੇ ਹੋਏ। ਇਹ ਪਹਿਲਾਂ 1687 ਟਰੱਕ ਦੇ ਵਿੱਚ ਸੀ ਆਪਣੇ ਕੋਲ, ਉਹ ਵੀ ਲਾ ਕੇ ਥੋੜਾ ਹੋਰ ਵਧੀਆ ਹੋ ਜਾਊਗਾ। ਇਹ ਨੇ ਜੀ ਆਪਣੇ ਛੋਟੇ ਛੋਟੇ ਗੈਸ ਸਿਲੰਡਰ, ਬਿਊਟੇਨ ਗੈਸ ਹੁੰਦੀ ਹੈ ਇਹਦੇ ਵਿੱਚ। ਤੇ ਆਪਣੇ ਚੁੱਲ੍ਹੇ ਵਾਸਤੇ, ਇਹ ਆਪਣਾ ਚੁੱਲ੍ਹਾ, ਇਹ ਜਦੋਂ ਆਪਾਂ ਬਣਾਵਾਂਗੇ ਕੁਛ ਤੁਹਾਨੂੰ ਦੱਸਾਂਗੇ ਉਦੋਂ। ਫਿਰ ਚੁੱਲ੍ਹੇ ਦਾ ਆਪਾਂ ਕੰਪਾਰਟਮੈਂਟ ਚੁਣ ਲਿਆ ਨੀਚੇ ਵਾਲਾ ਸਭ ਤੋਂ, ਠੀਕ ਹੈ। ਤੇ ਬਸ ਆਪਣਾ ਸਮਾਨ ਆ, ਆਪਣਾ ਨੈਪਕਿਨ ਆ, ਇਹ ਦੋਨੋਂ ਆਪਣੇ ਸਫਾਈ ਦੇ ਸਮਾਨ ਨੇ ਸਾਰਾ ਮਤਲਬ ਸਾਰੇ। ਤੇ ਇਹ ਆਪਣੇ ਕੋਲ ਸੇਫਟੀ ਵੈਸਟ ਨੇ, ਇਹ ਆਪਾਂ ਜਾਣ ਕੇ ਥੋੜੀ ਜ਼ਿਆਦਾ ਰੱਖੀਆਂ ਹੁੰਦੀਆਂ ਨੇ ਤਾਂ ਕਿ ਐਮਰਜੈਂਸੀ 'ਚ ਮੇਰੇ ਵਰਗੇ ਬੰਦੇ ਥੋੜੀ ਭੁੱਲਣ ਦੀ ਆਦਤ ਜ਼ਿਆਦਾ, ਹੋਰ ਫਿਰ ਠੀਕ ਰਹੂ ਕੰਮ। ਆ ਐਕਸਟਰਾ ਆਪਾਂ ਰੱਖਿਆ ਹੋਇਆ ਸਾਫ਼ ਕਰਨ ਵਾਸਤੇ ਨਾ, ਇਹ ਫਾਈਬਰ ਕਲੋਥ ਆ ਤੇ ਸਾਫ਼ ਸਾਫ਼ ਸਫਾਈ ਲਈ, ਕਿਉਂਕਿ ਟਰੱਕ ਹੁਣ ਜਿਵੇਂ ਆਲਮੋਸਟ ਘਰ ਹੈ ਮੇਰਾ ਹਨਾ, ਤੀਜਾ ਘਰ, ਪਹਿਲਾ ਘਰ ਇੰਡੀਆ ਆਪਣੇ, ਦੂਜਾ ਘਰ ਉਰੇ ਜਿੱਥੇ ਰਹਿਣਾ, ਤੀਜਾ ਘਰ ਆਪਣਾ ਇਹ ਟਰੱਕ ਨਾ। ਉਰੇ ਆਪਾਂ ਮੋਸਟਲੀ ਟਾਈਮ ਸਪੈਂਡ ਕਰਾਂਗੇ ਇਸ ਸਾਲ। ਮੈਂ ਹਫ਼ਤੇ 'ਚ 5-5 ਦਿਨ ਉਰੇ ਜਾਂ 6 ਦਿਨ ਵੀ, 7-10 ਵੀ ਲੱਗ ਸਕਦੇ ਨੇ ਜੇ ਲੰਬਾ ਟ੍ਰਿਪ ਮਿਲ ਗਿਆ, ਜਿੱਦੇ ਖੜ੍ਹ ਗਏ ਤੇ ਨਹੀਂ ਫਿਰ 2 ਦਿਨ ਆਪਣਾ ਘਰੇ ਹੋ ਚਲੋ, 2 ਜਾਂ 3 ਦਿਨ, ਕਦੇ ਹਫ਼ਤਾ ਵੀ ਹੋ ਸਕਦਾ ਘਰੇ, ਕਿਉਂਕਿ ਕੰਮ ਦਾ ਨਹੀਂ ਪਤਾ ਨਾ ਕਦੋਂ ਕਿਵੇਂ ਚੱਲਦਾ, ਪਰ ਆਪਣੀ ਤਿਆਰੀ ਹੁੰਦੀ ਆ ਵਧੀਆ। ਵੈਸੇ ਮੈਂ ਐਵੇਂ ਸਾਰਾ ਕੁਝ ਸੈੱਟ ਕਰ ਨਹੀਂ ਸਕਦੇ ਨਾ, ਜਿਵੇਂ ਕਿ ਆਪਣਾ ਥੱਲੇ ਫਲੋਰ ਮੈਟ ਵਿਛਾਉਣੇ। ਹੁਣ ਮੈਂ ਕੀ ਕਰ ਰਿਹਾ, ਪਹਿਲਾਂ ਥੋੜ੍ਹਾ ਝਾੜੂ ਲਾ ਦਈਏ ਅੰਦਰ, ਹਾਂ ਮੈਂ ਛੋਟੇ ਬਰਸ਼ ਨਾਲ ਇਹ ਥੋੜ੍ਹਾ ਸਾਫ਼ ਹੋਊਗਾ। ਕਾਫੀ ਗੰਦ ਹੈ, ਇਹ ਸਾਫ਼ ਕਰੇ ਤੋਂ ਬਿਨਾਂ ਮੈਂ ਐਵੇਂ ਵਿਛਾ ਨਹੀਂ ਸਕਦਾ ਨਾ। ਜੇ ਮੈਂ ਵਿਛਾਤਾ ਨਾ ਮੈਨੂੰ ਵਧੀਆ ਨਹੀਂ ਲੱਗਣਾ ਬਿਲਕੁਲ ਵੀ ਡਰਾਈਵ ਕਰਨ ਦੇ ਵਿੱਚ, ਕਿਉਂਕਿ ਮੈਂ ਚਾਹੁੰਦਾ ਆਪਾਂ ਸਾਫ਼ ਸਾਫ਼ ਟਰੱਕ ਚਲਾਈਏ। ਕਿਸੇ ਨੇ ਪਹਿਲਾਂ ਚੰਗੀ ਤਰ੍ਹਾਂ ਸਫਾਈ ਕਰੀ ਨਹੀਂ ਹੈਗੀ ਇਹਦੀ ਤੇ ਐਵੇਂ ਛੱਡਤਾ। ਚੱਲ ਕੋਈ ਨਹੀਂ, ਆਪਾਂ ਕਰ ਦਿੰਦੇ ਹਾਂ, ਕਿਉਂਕਿ ਆਪਣਾ ਘਰ ਆ ਨਾ, ਇਸ ਕਰਕੇ ਅਗਲੇ ਘੱਟੋ ਘੱਟ 7-8 ਮਹੀਨੇ ਵਾਸਤੇ, ਜਦ ਤੱਕ ਆਪਾਂ ਪਹਿਲਾਂ ਇੰਡੀਆ ਜਾਂਦੇ। ਲਓ ਜੀ ਮਿੱਤਰੋ, ਆਪਣਾ ਆਲਮੋਸਟ ਕੰਮ ਸਾਰਾ ਰੈਡੀ ਆ, ਪਰਫਿਊਮ ਵਗੈਰਾ ਲੱਗ ਚੁੱਕਿਆ, ਆਪਣੇ ਸਾਰੇ ਜ਼ਰੂਰਤ ਦੀਆਂ ਚੀਜ਼ਾਂ ਆ ਗਈਆਂ ਮਾੜੀ ਮੋਟੀਆਂ, ਜਿਵੇਂ ਮੈਡੀਕਲ ਕਿੱਟ ਆ ਗਈ, ਚਲੋ ਜ਼ਰੂਰੀ ਹੁੰਦੀ ਹੈ ਨਾ, ਪੇਪਰ ਵਰਕ ਰੈਡੀ ਆ, ਇਫਟਰ ਸਟਿੱਕਰ ਆਪਾਂ ਲਾ ਦੇਣੇ ਨੇ। ਤੇ ਆਪਾਂ ਹੁਣ ਆਪਣਾ ਮੈਪ ਲਾਉਣ ਲੱਗੇ ਹਾਂ GPS, ਤੇ ਬੈੱਡ ਵਗੈਰਾ ਰੈਡੀ ਆ। ਬਸ ਆਹ ਆਪਣਾ ਕੰਬਲ ਆਪਣਾ ਘਰੇ ਕੰਮ ਆਊਗਾ, ਆਪਣੀ ਜੈਕਟ ਆਪਾਂ ਪਾ ਲਾਂਗੇ ਆਪਾਂ, ਤੇ ਬਾਕੀ ਗੁੱਡ ਟੂ ਗੋ ਕੁਛ ਚੀਜ਼ਾਂ। ਲਓ ਜੀ, ਆਪਾਂ ਇੱਧਰ ਲਾਤਾ ਸਕਰੀਨ ਤੇ, ਤੇ ਹੁਣ ਆਪਣਾ ਵਿਊ ਮੈਪ ਕਰਕੇ ਗੁੱਡ ਟੂ ਗੋ। ਕੱਲ੍ਹ ਜਦੋਂ ਜਾਣਾ ਹੋਊਗਾ ਆਪਾਂ, ਤੇ ਆਪਾਂ ਲੋਕੇਸ਼ਨ ਪਾ ਕੇ ਚੱਲ ਪਾਵਾਂਗੇ।